ਨਹੀਂ ਆਉਂਦੀ ਹੈ ਨਾ। ਇੱਕ ਮੈਂ ਇਹ ਕਹਿੰਦਾ ਵੀ ਪਲੇਅਰਾਂ ਨੂੰ ਵੀ ਵਧੀਆ ਬੰਦਿਆਂ ਨਾਲ ਹੀ ਬ੍ਰੋਡਕਾਸਟ ਕਰਿਆ ਕਰੋ, ਹਰੇਕ ਨਾਲ ਨਾ ਕਰਿਆ ਕਰੋ। ਇਦਾਂ ਹੁਣ ਚੱਲ ਮਾੜਾ ਚੈਨਲ ਮੈਂ ਵੀ ਬਣਾਇਆ, ਕੱਲ ਨੂੰ ਦੋ ਮੈਕ ਲੈ ਕੇ ਮੈਂ ਵੀ ਖੜ ਜੂਗਾ ਨਾ। ਕੋਈ ਗੱਲ ਕਰ ਬੰਦਾ ਜਿਹੜਾ ਉਹਦੇ ਨਾਲ ਗੱਲ ਕਰਿਆ ਕਰੋ। ਬਾਕੀ ਵਧੀਆ ਮੈਚ ਹੋਇਆ ਅੱਜ।
ਗੱਲ ਕੋਈ ਹੋਰ ਹੁੰਦੀ, ਮੈਂ ਵਿੱਚ ਕਬੱਡੀ ਦੀ ਗੱਲ ਲਿਆਉਂਦੇ ਆ।
ਆ ਸਹੀ ਗੱਲ ਆ।
ਹਨਾ, ਗੱਲ ਕੋਈ ਹੋਰ ਹੁੰਦੀ ਆ, ਮਤਲਬ ਕੋਈ ਪੋ- ਆਪਣੀ ਆਪਣਾ ਪੋਡਕਾਸਟ ਜਾਣ ਜਾਂਦਾ ਬੰਦਾ, ਕਬੱਡੀ ਵਾਲਾ ਬੰਦਾ ਹੀ ਨਹੀਂ ਹੈਗਾ ਜਿਹੜਾ ਗੱਲ ਕਬੱਡੀ ਦੀ ਕਰਨ ਡਿਆ ਨਾ।
ਘੁੰਮ ਘੁਮਾ ਕੇ ਚੱਲ ਕਬੱਡੀ
ਹੇਕ ਵਾਰੀ ਕਬੱਡੀ ਘੁੰਮ ਘੁਮਾ ਕੇ ਕਬੱਡੀ ਦੇ ਘੁੰਮ ਘੁਮਾ ਕਬੱਡੀ ਚੱਲੀ ਨਹੀਂ, ਇਹ ਗੱਲਾਂ ਨਹੀਂ ਠੀਕ ਹੈਗੀਆਂ। ਔਰ ਮੈਂ ਕੰਧ ਤੇ ਮੈਂ ਟੀਕਾ ਲਾ ਕੰਧ ਤੇ ਵੱਜਣ ਲੱਗਾ, ਕੰਧ ਪਾੜਨ ਲੱਗਾ, ਠੀਕ ਨਹੀਂ?
ਵਿੱਚੋਂ।
ਕੱਦ ਮੇਰਾ ਛੋਟਾ ਭਾਈ, ਮੈਂ ਵੀ ਟੀਕਾ ਲਾ ਕੇ ਦੇਖ ਲਵਾਂ, ਕੰਧ ਪਾੜ ਦੇਵਾਂ, ਮਾੜੀ ਜਿਹੀ ਦੇਖ ਲਵਾਂ, ਠੀਕ ਨਹੀਂ?
ਬਾਕੀ ਇਹ ਗੱਲ ਹੁੰਦੀ ਆ, ਦੇਖੋ ਕਈ ਖੇ ਨਹੀਂ ਕਈ ਖੇਡੇ ਆ ਨਾ, ਖੇਡ ਕੇ ਬਣ ਕੇ ਬਾਅਦ ਚ ਬਦਨਾਮ ਨਾ ਕਰੋ ਮੇਰਾ ਵੀਰ।
ਮੋਢੇ ਲਾਈ ਫਿਰਦੇ ਆ, ਕੰਧ 'ਚ ਵੱਜਣ ਲੱਗਾ।
ਬਹੁਤ ਸੋਹਣੀ ਇੱਜ਼ਤ ਬਣੀ ਆ, ਸਾਰੇ ਲੋਕੀ ਮੇਲੇ ਕਰਾਉਂਦੇ ਆ। ਜੇ ਤੁਹਾਡੀਆਂ ਇਹ ਗੱਲਾਂ ਕਈਆਂ ਨੇ ਸੋਚ ਕੇ ਕਈ ਵਿੱਚ ਆ, ਜੇ ਆ ਗੱਡੀਆਂ ਲੜੀਆਂ ਆ, ਜੇ ਅੱਜ ਨਾ ਆ ਕਬੱਡੀ ਸਿਰ ਤੇ ਆ, ਨਹੀਂ ਤਾਂ ਉਦਾਂ ਹੀ ਪਿੰਡ 'ਚ ਤੁਰੇ ਫਿਰਦੇ ਹੋਣਾ ਸੀ ਬਸ।
ਹੁਣ ਮੈਂ ਆ ਭਾਈ, ਮੇਰੀ ਗੱਲ ਹੈ, ਮੈਂ ਬਰਗਰ ਬਰਗਰ ਬਣਾਉਣ ਵਾਲਾ ਲੱਗਦਾ, ਠੀਕ ਨੀ?
ਹਾਂ।
ਮੇਰੀ ਕੋਈ ਹੈ ਵੈਲਿਊ? ਇਹ ਵੈਲਿਊ ਮੇਰੀ ਕਿਉਂ ਬਣੀ? ਮੈਂ ਕਬੱਡੀ ਖੇਡਦਾ, ਠੀਕ ਨੀ? ਠੀਕ ਨੀ? ਜਿਹੜੀ ਗੱਲ ਸੱਚ ਹੈ ਭਾਈ, ਹਨਾ?
ਨਹੀਂ ਸੱਚਾਈ ਮੇਰੀ ਗੱਲ ਸੁਣ, ਤੂੰ ਦਸੂਹੇ ਰੈਸਟੋਰੈਂਟ 'ਚ ਲੱਗਾ ਸੀ ਨਾ?
ਲੱਗਾ ਹੀ ਭਾਈ।
ਦਸੂਹੇ ਰੈਸਟੋਰੈਂਟ 'ਚ ਕੰਮ ਕਰਦਾ ਸੀ, ਇਹ ਕਬੱਡੀ ਗਿਰ ਤੇ ਆ ਦੇ ਲਾ ਨਿਊਜ਼ੀਲੈਂਡ ਖੇਡ ਆਇਆ, ਯੂਰਪ ਦੀ ਗੱਲ ਹੋਈ ਸੀਗੀ। ਚੱਲ ਹੁਣ ਕੋਈ ਨਹੀਂ, ਜੋ ਵੀ ਹੋਊਗਾ ਆਪਾਂ ਨਾਲ।